ਅੱਜ ਸਵੇਰੇ ਜਦੋਂ ਪਤਾ ਲੱਗਾ ਸਾਰੇ ਪਿੰਡ ਨੂੰ, ਬਹੁਤ ਮਹਿਸੂਸ ਕੀ ਹੋਇਆ, ਅੱਜ ਨੂੰ ਬੋਲ ਨਹੀਂ ਸਕਦੇ ਕੁਛ ਅਸੀਂ।
ਰਾਜਵੀਰ ਬਣਨਾ ਬਹੁਤ ਔਖਾ, ਕੋਈ ਰਾਜਵੀਰ ਨਹੀਂ ਬਣ ਸਕਦਾ। ਔਰ ਇੰਨਾ ਵਧੀਆ ਸੁਭਾਅ ਸੀ ਉਹਦਾ ਵੀ ਮੇਰੇ ਹਿਸਾਬ ਨਾਲ ਤਾਂ ਇਦੋਂ ਕੋਈ ਸੁਨੱਖਾ ਕੋਈ ਕਲਾਕਾਰ ਨਹੀਂ ਹੋਣਾ। ਸਾਡੇ ਲਈ ਤਾਂ ਸਭ ਥੱਲੇ ਆ ਉਦੋਂ।
ਲੱਗਦਾ ਪੰਜਾਬੀ ਗਾਇਕੀ ਨੂੰ ਵੀ ਘੱਟ।
ਤੁਹਾਡਾ ਕਿਵੇਂ ਪੁਰਾਣਾ ਸਾਥੀ ਸੀਗਾ ਜੀ?
ਹਾਂਜੀ ਵੀਰ ਜੀ, ਰਾਜਵੀਰ ਸਾਡੇ ਨਾਲ ਹੀ ਸੀ, ਨਾਲ ਹੀ ਪੜ੍ਹਿਆ ਸਾਡੇ ਨਾਲ ਹੀ, ਇਕੱਠੇ ਖੇਡੇ ਆ, ਨਾਲ ਹੀ ਇੱਥੋਂ ਹੀ ਸਾਡੇ ਨਾਲ ਹੀ ਇਕੱਠੇ ਰਹਿੰਦੇ ਸੀ ਜੀ। ਬਸ ਆ ਭਿਆਨਕ ਹਾਦਸਾ ਹੋਇਆ ਐਕਸੀਡੈਂਟ ਦਾ, ਉਹਦੇ ਨਾਲ ਅੱਜ ਸਵੇਰੇ ਜਦੋਂ ਪਤਾ ਲੱਗਾ ਸਾਰੇ ਪਿੰਡ ਨੂੰ, ਬਹੁਤ ਮਹਿਸੂਸ ਕੀ ਹੋਇਆ, ਅੱਜ ਤੁਹਾਨੂੰ ਬੋਲ ਨਹੀਂ ਸਕਦੇ ਕੁਛ ਅਸੀਂ, ਇੰਨਾ ਮਹਿਸੂਸ ਹੋ ਰਿਹਾ, ਬਹੁਤ ਮਾੜਾ ਹੋਇਆ ਉਹਦੇ ਨਾਲ।
ਤੇ ਕਦੋਂ ਪਿੰਡ ਛੱਡ ਕੇ ਕਦੋਂ ਚਲਾ ਗਿਆ ਸੀਗਾ ਇਹ? ਤੇ ਇਹਦੇ ਵਿਆਹ ਹੋ ਗਿਆ ਸੀ, ਕਿੰਨੇ ਬੱਚੇ ਸੀ?
ਹਾਂ ਹਾਂਜੀ ਹਾਂਜੀ ਇਹਦੀ ਮੈਰਿਜ ਹੋਈ ਸੀ, ਪਟਿਆਲੇ ਹੋਈ ਆ। ਦੋ ਬੱਚੇ ਆ, ਇੱਕ ਇਹਦੀ ਗੁੜੀਆ ਵਾ ਛੇ ਕੁ ਸੱਤ ਸਾਲ ਦੀ ਆ, ਬੇਟਾ ਦਾ ਹੈਗਾ ਚਾਰ ਪੰਜ ਸਾਲ ਦਾ। ਇੱਥੇ ਹੀ ਆਉਂਦਾ ਜਾਂਦਾ ਸੀ, ਪਰ ਮੋਹਾਲੀ ਸ਼ਿਫਟ ਹੋ ਗਿਆ ਸੀ, ਉੱਥੇ ਹੀ ਰਿਹਾਇਸ਼ ਸੀ ਇਹਦੀ, ਉੱਥੇ ਹੀ ਆਉਂਦਾ ਜਾਂਦਾ ਸੀ ਪਿੰਡ। ਹਾਂਜੀ,
ਪਿੰਡ 'ਚ ਕਿੱਦਾਂ ਸੀ ਤੁਹਾਡੇ ਨਾਲ?
ਪਿੰਡ ਬਹੁਤ ਵਧੀਆ ਜੀ, ਆਉਂਦਾ ਜਾਂਦਾ ਪਿਆਰ ਨਾਲ, ਬਹੁਤ ਵਧੀਆ ਵਰਤਨ ਸੀ ਇਹਦੀ ਮੰਮੀ ਦਾ, ਉਹਦੇ ਡੈਡੀ ਦਾ, ਬਹੁਤ ਵਧੀਆ ਸੀ।
ਸਾਰੇ ਪਿੰਡ ਤੋਂ ਪੂਰਾ ਪਿਆਰ ਮਿਲਦਾ ਸੀ ਉਹਨੂੰ?
ਮੈਂ ਕਹਿੰਦਾ ਜੀ ਪੂਰਾ ਪਿਆਰ, ਹੁਣ ਸਾਰਾ ਪਿੰਡ ਦੇਖੋ, ਸਾਡਾ ਸਾਰਾ ਪਿੰਡ ਇੱਥੇ ਪਹੁੰਚਿਆ ਹੋਇਆ। ਹਾਂਜੀ।
ਇਸ ਤਰ੍ਹਾਂ ਦੇ ਤੁਹਾਡੇ ਵਿਚਕਾਰ ਰਹਿੰਦੇ ਸੀਗੇ?
ਜਿੱਦਾਂ ਆਪਾਂ ਖੜੇ ਹਾਂ ਜੀ, ਇਸ ਤਰ੍ਹਾਂ ਹੀ
ਮਤਲਬ ਪਿੰਡ 'ਚੋਂ ਪੂਰਾ ਪਿਆਰ ਮਿਲਦਾ ਸੀਗਾ ਜੀ।
ਬਹੁਤ, ਜਿੱਦਾਂ ਆਪਾਂ ਖੜੇ ਹਾਂ, ਇਸ ਤਰ੍ਹਾਂ ਰਹਿੰਦਾ ਸੀ ਪਿੰਡ 'ਚ।
ਤੇ ਹੁਣ ਪਿੰਡ ਦੇ ਵਿੱਚ ਜਿਹੜਾ ਤੁਹਾਨੂੰ ਪਤਾ ਲੱਗਿਆ ਉਹਦੀ ਮੌਤ ਦੀ ਖਬਰ ਤੋਂ ਬਾਅਦ ਹੁਣ ਕਿੱਦਾਂ ਸਾਰੇ ਇਕੱਠੇ ਹੋਏ ਆ ਜੀ?
ਪੂਰੀ ਸੋਗ ਦੀ ਲਹਿਰ ਆਈ ਪਿੰਡ ਦੇ ਵਿੱਚ, ਪੂਰੀ ਜ਼ਿਆਦਾ।
ਅੱਛਾ, ਕਿ ਲੱਗਦਾ ਕਿ ਕਿਤੇ ਨਾ ਕਿਤੇ ਰਾਜਵੀਰ ਜਵੰਦਾ ਦਾ ਕੋਈ ਕਮੀ ਪੂਰੀ ਕਰ ਸਕਦਾ ਇੱਥੇ ਪਿੰਡ ਦੇ ਵਿੱਚ?
ਦੇਖੋ ਜੀ, ਤੁਹਾਨੂੰ ਮਹਾਰਾਜ ਨੂੰ ਪਤਾ ਕੌਣ ਕਮੀ ਪੂਰੀ, ਪਰ ਪਰ ਰਾਜਵੀਰ ਬਣਨਾ ਬਹੁਤ ਔਖਾ, ਕੋਈ ਰਾਜਵੀਰ ਨਹੀਂ ਬਣ ਸਕਦਾ।
ਹੂੰ। ਇਹ ਲੱਗਦਾ ਕਿ ਕਿਤੇ ਨਾ ਕਿਤੇ ਇੱਕ ਅ, ਇੱਕ ਹੀਰਾ, ਇਕਲੌਤਾ ਹੀਰਾ ਇਸ ਦੁਨੀਆ ਤੋਂ ਜੋ ਚਲਾ ਗਿਆ।
ਦੇਖੋ ਜੀ, ਪੂਰਾ ਹੀਰਾ ਹੀ ਸੀਗਾ ਜੀ। ਮੇਰੇ ਹਿਸਾਬ ਨਾਲ ਇੰਨਾ ਸੁਨੱਖਾ ਕੋਈ ਇੰਡਸਟਰੀ ਦੇ ਵਿੱਚ ਨਹੀਂ ਹੋਣਾ ਰਾਜਵੀਰ ਦੇ ਨਾਲ। ਔਰ ਇੰਨਾ ਵਧੀਆ ਸੁਭਾਅ ਸੀ ਉਹਦਾ ਵੀ ਮੇਰੇ ਹਿਸਾਬ ਨਾਲ ਤਾਂ ਇਦੋਂ ਕੋਈ ਸੁਨੱਖਾ ਕੋਈ ਕਲਾਕਾਰ ਨਹੀਂ ਹੋਣਾ।
ਹੂੰ।
ਸਾਡੇ ਲਈ ਤਾਂ ਸਭ ਥੱਲੇ ਆ ਉਦੋਂ।
ਕੀ ਲੱਗਦਾ ਪੰਜਾਬੀ ਗਾਇਕੀ ਨੂੰ ਵੀ ਘਾਟਾ ਪਿਆ ਕਿਤੇ ਨਾ ਕਿਤੇ? ਪੋਲੀਟੀਕਲ ਲੀਡਰ ਜਿਹੜੇ ਲਗਾਤਾਰ ਪਤਾ ਲੈਣ ਜਾ ਰਹੇ ਸੀ, ਉਹਨਾਂ ਨੂੰ ਵੀ ਘਾਟਾ।
ਪੂਰਾ ਪੂਰਾ ਘਾਟਾ ਹੀ। ਚਾਦਰੇ ਨਾਲ ਗਾਉਂਦਾ ਸੀਗਾ ਜੀ। ਅੱਜ ਕੱਲ੍ਹ ਦਾ ਕਲਾਕਾਰ ਪੈਂਟਾਂ ਸ਼ਰਟਾਂ ਨਾਲ ਪਾ ਕੇ ਲੈਂਦੇ ਆ, ਚਾਦਰ ਹਮੇਸ਼ਾ ਹੀ ਜਿੰਨੇ ਉਹਦੇ ਪ੍ਰੋਗਰਾਮ ਦੇਖੋਗੇ ਚਾਦਰਿਆਂ ਨਾਲ ਦੇਖੋਗੇ ਜੀ।
ਕਹਿੰਦੇ ਪਿੰਡ ਵਾਸੀਆਂ ਦੀ ਕਾਫੀ ਮਦਦ ਕਰਦਾ ਸੀ ਹੜ੍ਹਾਂ ਦੇ ਵਿੱਚ ਵੀ ਲੋਕ।
ਪੰਜਾਬੀ ਬਹੁਤ ਬਹੁਤ ਮਦਦ ਕਰਦਾ ਸੀ ਹੜ੍ਹਾਂ 'ਚ, ਪੂਰਾ ਬਹੁਤ ਵਧੀਆ ਸੁਭਾਅ ਦਾ ਸੀਗਾ ਜੀ।
ਅੱਛਾ, ਪਰਿਵਾਰ ਚ ਕੌਣ ਕੌਣ ਨੇ ਉਹਨਾਂ ਦੇ ਮੈਂਬਰ?
ਪਰਿਵਾਰ 'ਚ ਮਿਸਿਸ ਆ, ਦੋ ਬੱਚੇ ਆ ਜੀ, ਇੱਕ ਮਾਤਾ ਵਾ।
ਤੇ ਇਹ ਕਿਹਾ ਜਾ ਰਿਹਾ ਇਹਨਾਂ ਦੇ ਫਾਦਰ ਸਾਹਿਬ ਦੀ ਵੀ ਡੈਥ ਹੋਈ ਸੀ ਦੋ ਸਾਲ ਪਹਿਲਾਂ।
ਹਾਂ, ਦੋ ਕੁ ਸਾਲ ਪਹਿਲਾਂ ਡੈਥ ਹੋਈ ਸੀਗੀ।
ਅੱਛਾ, ਉਹ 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 ਉਹ- ਉਹ ਵੀ ਗਾਇਕ ਸੀਗੇ ਜਾਂ ਵੀ ਕੋਈ ਗੀਤਕਾਰ ਸੀ?
ਨਹੀਂ, ਉਹ ਪੰਜਾਬ ਪੁਲਿਸ ਸੀਗੇ, ਥਾਣੇਦਾਰ ਸੀਗੇ।
ਪੰਜਾਬ, ਅੱਛਾ,
ਹਾਂਜੀ।
ਹੁਣ ਇਹਨਾਂ ਦਾ ਸੰਸਕਾਰ ਵੀ ਇੱਥੇ ਹੀ ਹੋਏਗਾ ਕੱਲ੍ਹ ਨੂੰ?
ਥਾਣੇਦਾਰ ਸੀਗੇ।
ਹਾਂ, ਪੋਨੇ ਹੋਏਗਾ ਜੀ।
ਕਿੰਨੇ ਵਜੇ ਹੋਊਗਾ ਜੀ?
ਕੱਲ੍ਹ ਨੂੰ।
ਕੱਲ੍ਹ ਹੋਏਗਾ ਜੀ, ਬਾਰਾਂ ਇੱਕ ਵਜੇ ਦੇ ਕਰੀਬ ਹੋਊਗਾ।
ਬਾਰਾਂ ਇੱਕ ਵਜੇ ਕਰੀਬ ਹੋਊਗਾ।
ਹਾਂ,
ਤੇ ਹੁਣ ਇਸ ਵਕਤ ਘਰ ਦੇ ਵਿੱਚ ਕੌਣ ਕੌਣ ਆ ਗਿਆ ਜੀ ਉਹਨਾਂ ਦੇ?
ਦਾਦੀ ਆ ਜੀ ਉਹਦੇ, ਚਾਚੀ ਆ, ਚੰਡੀਗੜ੍ਹੋਂ ਆਏ ਜੀ।
ਚੰਡੀਗੜ੍ਹੋਂ ਆਏ। ਅੱਛਾ, ਤੇ ਇਹ ਸਮਾਚਾਰ ਤੁਹਾਨੂੰ ਕਦੋਂ ਮਿਲਿਆ ਸਵੇਰ ਦਾ?
ਸਾਨੂੰ ਸਵੇਰੇ ਗੁਰਦੁਆਰਾ ਸਾਹਿਬ ਪਤਾ ਲੱਗਿਆ ਜੀ ਦਸ ਕੁ ਵਜੇ।
ਅ, ਅਖੰਡ ਪਾਠ ਵੀ ਰਖਾਏ ਗਏ, ਕਿੰਨੀ ਦੇਰ?
ਹਾਂ, ਖੁਸ਼ੀ ਲਈ ਅਖੰਡ ਪਾਠ ਰਖਾਈ ਵੀ ਸ- ਵੀ ਠੀਕ ਹੋ ਜੇ, ਪਰ ਸਾਰੇ ਪੰਜਾਬ ਨੇ ਰਖਾਈ ਅਖੰਡ ਪਾਠ ਦਾ, ਸਾਰੇ ਪੰਜਾਬ ਨੇ ਕੀ ਕੈਨੇਡਾ, ਅਮਰੀਕਾ, ਸਾਰੇ ਪਾਸੇ ਦੁਆਵਾਂ ਹੋਈਆਂ ਵੀ ਰਾਜਵੀਰ ਜਲਦ ਆਵੇ, ਜਲਦ ਆਵੇ, ਪਰ ਮਹਾਰਾਜ ਜੋ ਮਨਜ਼ੂਰ ਆ ਜੀ। ਕੋਈ ਨਹੀਂ।
ਅੱਛਾ, ਜਦੋਂ ਇੱਥੋਂ ਬਾਈਕ ਆਪਣੀ ਰਾਈਡਿੰਗ ਕਰਦੇ ਸੀਗੇ ਉਹ ਉਹ ਇੱਥੋਂ ਗਏ ਸੀ, ਤੁਹਾਨੂੰ ਮਿਲ ਕੇ ਗਏ ਸੀਗੇ ਸਾਰੇ ਪਿੰਡ ਵਾਸੀਆਂ ਨੂੰ?
ਨਹੀਂ, ਉਦੋਂ ਫਿਲਹਾਲ ਚੰਡੀਗੜ੍ਹ ਸੀ।
ਅੱਛਾ ਜੀ।
ਹਾਂ, ਚੰਡੀਗੜ੍ਹ ਸੀ।